ਫਲ ਅੱਜ ਕੱਲ੍ਹ ਜਿੱਥੋਂ ਵੀ ਮਿਲਦਾ, ਬਾਜ਼ਾਰ 'ਚੋਂ ਆਮ ਮਿਲੀ ਜਾਂਦਾ, ਜਿੱਥੋਂ ਵੀ ਮਿਲਦਾ, ਜੇ ਕਿਸੇ ਕਿਸਾਨ ਦੇ ਖੇਤੋਂ ਮਿਲਦਾ ਤਾਂ ਬੜਾ ਵਧੀਆ, ਕਿਸਾਨ ਨਾਲ ਮਾੜੀ ਮੋਟੀ ਹੈਲਪ ਕਰਾ ਦਿਆ ਕਰੋ। ਜਾਮਣਾ ਤੋੜਨ ਤੋਂ ਨਹੀਂ ਕੋਈ ਰੋਕਦਾ ਹੁੰਦਾ, ਉਹਦੇ ਨਾਲ ਮਾੜਾ ਮੋਟਾ ਕੰਮ ਧੰਦੇ ਦੀ ਲੋੜ ਹੁੰਦੀ ਹੈ, ਉਦੋਂ ਕੋਈ ਆਉਂਦਾ ਨਹੀਂ। ਇਹ ਫਲ ਬਹੁਤ ਚੋਟੀ ਦਾ ਫਲ ਆ, ਬਹੁਤ ਇਹਦੇ ਫਾਇਦੇ ਆ, ਤੁਹਾਨੂੰ ਪਤਾ ਹੀ ਆ, ਉਹਦਾ ਦੱਸਣ ਦੀ ਲੋੜ ਹੀ ਨਹੀਂ ਹੁਣ ਮੈਂ ਦੱਸੀ ਜਾਵਾਂ। ਸ਼ੂਗਰ, ਜੇ ਉਹ ਫਾਈਬਰ, ਉਹ ਪਤਾ ਹੀ ਆ। ਬਸ ਜਿੱਥੋਂ ਮਿਲਦਾ ਥੋੜ੍ਹਾ ਟਾਈਮ ਹੁੰਦਾ, ਮੀਂਹ ਆ ਕੇ ਖਰਾਬ ਹੋ ਜਾਂਦਾ, ਡਿੱਗ ਪੈਂਦਾ ਅਤੇ ਬਸ ਇਹ ਛੱਡੋ ਨਾ ਫਲ, ਇਹ ਬਹੁਤ ਚੋਟੀ ਦਾ ਫਲ ਆ ਸਿਹਤ ਲਈ। ਜਿੱਥੋਂ ਵੀ ਮਿਲਦਾ ਜਾਮਣ, ਜਿੰਨੇ ਨੂੰ ਵੀ ਮਿਲਦਾ ਜਾਮਣ, ਛੱਡੋ ਨਾ, ਚੱਕ ਦੋ। ਆਹ ਜਾਮਣ ਦੇ ਉੱਤੇ ਬਣੇ ਆਪਾਂ, ਤਾਜ਼ੀਆਂ ਜਾਮਣਾਂ ਤੋੜ ਰਹੇ ਹਾਂ। ਤਾਜ਼ੀ ਲਓ, ਪਹਿਲੀ ਗੱਲ ਤਾਂ ਕਿਸਾਨ ਤੋਂ ਲਓ ਕਿਸੇ ਤੋਂ, ਉਹਦੇ ਨਾਲ ਮਾੜੀ ਮੋਟੀ ਹੈਲਪ ਕਰਾ ਦਿਓ। ਉਹਨਾਂ ਦੇ ਦਿਲ ਵੱਡੇ ਹੁੰਦੇ ਆ ਕਿਸਾਨਾਂ ਦੇ, ਇਹ ਨਹੀਂ ਐਂ ਪਰਵਾਹ ਕਰਦੇ ਹੁੰਦੇ, ਉਹਨਾਂ ਨਾਲ ਮਾੜਾ ਮੋਟਾ ਰੱਖੀਦਾ ਹੁੰਦਾ। ਪਰ ਲਿੰਕ ਪਹਿਲਾਂ ਤਾਂ ਆਪਾਂ ਕਿਸੇ ਨੂੰ ਹੱਥ ਵੀ ਨਹੀਂ ਚੱਕਦੇ, ਬੁਲਾਉਂਦੇ ਵੀ ਨਹੀਂ, ਅਤੇ ਜਦੋਂ ਫਲ ਸਬਜ਼ੀ ਦੀ ਲੋੜ ਹੁੰਦੀ ਆ ਉਦੋਂ ਪੁੱਛਦੇ ਹਾਂ, ਅਗਲਾ ਜਵਾਬ ਦੇ ਦਿੰਦਾ। ਪਹਿਲਾਂ ਹੀ ਰੱਖਿਆ ਕਰੋ, ਬਾਕੀ ਲਿੰਕ ਰੱਖਿਆ ਕੰਮ ਆ ਹੀ ਜਾਂਦਾ ਗਾ, ਤਾਜ਼ੀ ਚੀਜ਼ ਮਿਲ ਜਾਂਦੀ ਹੈ।